ਮੈਂ ਗਰੀਬ ਹਾਂ ਓਏ ਸੱਜਣਾ, ਮੈਂ ਗਰੀਬ ਹਾਂ ਓਏ ਸੱਜਣਾ, ਗਰੀਬੀ ਤੱਕ ਕੇ ਤੂੰ ਮੇਰੀ ਓਏ, ਖਦਸ਼ਾ ਨਾ ਜਤਾਈਂ, ਦਿਖਾਈਂ ਦਿਲ ਦੀ ਅਮੀਰੀ ਓਏ, ਦਿਲ ਦੀ ਅਮੀਰੀ ਓਏ। ਮੈਂ ਗਰੀਬ ਹਾਂ ਓਏ ਸੱਜਣਾ, ਮੈਂ ਗਰੀਬ ਹਾਂ ਓਏ ਸੱਜਣਾ। ਆਪਣੇ ਸੰਗੀਤ ਨਾਲ ਮੋਹ ਲੈਨਾ ਸਭ ਨੂੰ, ਆਪਣੇ ਸਰੋਤਿਆਂ 'ਚ ਦੇਖਦਾ ਮੈਂ ਰੱਬ ਨੂੰ, ਆਪਣੇ ਸਰੋਤਿਆਂ 'ਚ ਦੇਖਦਾ ਮੈਂ ਰੱਬ ਨੂੰ। ਮੈਨੂੰ ਪੈਸੇ ਦੀ ਨਹੀਂ ਭੁੱਖ, ਮੈਨੂੰ ਪੈਸੇ ਦੀ ਨਹੀਂ ਭੁੱਖ, ਓਏ ਭੁੱਖ ਹੈ ਫਕੀਰੀ ਦੀ। ਮੈਂ ਗਰੀਬ ਹਾਂ ਓਏ ਸੱਜਣਾ, ਮੈਂ ਗਰੀਬ ਹਾਂ ਓਏ ਸੱਜਣਾ। ਦੇਸਾਂ ਪਰਦੇਸਾਂ ਵਿੱਚ ਬਸਦੇ ਹਬੀਬ ਜੋ, ਧੱਕ ਕੋਲੋਂ ਲੰਘਦੇ ਨੇ, ਦੇਖ ਵੱਖਰਾ ਨਸੀਬ ਓ, ਵੱਖਰਾ ਨਸੀਬ ਓ। ਇਹੀ ਮੇਰੀ ਮੰਜ਼ਿਲ ਤੇ ਇਹੀ ਮੇਰੀ ਰਾਹ ਓਏ, ਮੈਂ ਗਰੀਬ ਹਾਂ ਓਏ ਸੱਜਣਾ, ਮੈਂ ਗਰੀਬ ਹਾਂ ਓਏ ਸੱਜਣਾ। ਮੇਰੀ ਇਹ ਗਿਟਾਰ ਜਦੋਂ, ਮੇਰੀ ਇਹ ਗਿਟਾਰ ਜਦੋਂ ਗੀਤ ਛੇੜਦੀ ਏ ਗਮ ਦਾ, ਜੋ ਦੂਜਿਆਂ ਨੂੰ ਖੁਸ਼ੀ ਦਿੰਦਾ, ਮੈਨੂੰ ਮਾਣ ਮੇਰੇ ਕੰਮ ਦਾ, ਮੈਨੂੰ ਮਾਣ ਮੇਰੇ ਕੰਮ ਦਾ। ਮੈਂ ਸੁੱਖ ਸਭ ਦੀ ਹੀ ਮੰਗਦਾ, ਮੈਂ ਸੁੱਖ ਸਭ ਦੀ ਹੀ ਮੰਗਦਾ, ਪਰ ਸਮਝੇ ਨਾ ਕੋਈ ਮੇਰੀ ਮਜਬੂਰੀ ਓਏ। ਮੈਂ ਗਰੀਬ ਹਾਂ ਓਏ ਸੱਜਣਾ, ਮੈਂ ਗਰੀਬ ਹਾਂ ਓਏ ਸੱਜਣਾ, ਗਰੀਬੀ ਤੱਕ ਕੇ ਤੂੰ ਮੇਰੀ ਓਏ, ਖਦਸ਼ਾ ਨਾ ਜਤਾਈਂ, ਦਿਖਾਈਂ ਦਿਲ ਦੀ ਅਮੀਰੀ ਓਏ, ਦਿਲ ਦੀ ਅਮੀਰੀ ਓਏ, ਦਿਲ ਦੀ ਅਮੀਰੀ ਓਏ।